ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਇੱਕ ਸੌਫਟ ਜਿਹਾ ਗੱਦਾ ਬਣਾ ਕੇ ਦਿਖਾਉਂਦੇ ਆ ਜੀ, ਜਿਹੜਾ ਕਿ ਬਹੁਤ ਹੀ ਵਧੀਆ ਮੁਲਾਇਮ, ਬਿਨਾਂ ਰੂੰ ਤੋਂ ਤੇ ਬਿਨਾਂ ਫਾਈਬਰ ਤੋਂ। ਆਪਾਂ ਇਹਦੇ ਵਿੱਚ ਵਰਤਾਂਗੇ ਦੁਪੱਟੇ। ਦੁਪੱਟੇ ਦੇਖੋ ਜਿਹੜੇ ਕਿ ਆਪਣੇ ਸਾਰੇ ਬੇਕਾਰ ਦੁਪੱਟੇ ਨੇ ਇਹ ਸਾਰੇ, ਇਹਨਾਂ ਦੇ ਕਲਰਾਂ ਦਾ ਬਹੁਤ ਫਰਕ ਪੈ ਰਿਹਾ ਤੇ ਜਦ ਕਿ ਇਹ ਓਲਡ ਫੈਸ਼ਨ ਦੇ ਦੁਪੱਟੇ ਨੇ, ਯਾਨੀ ਕਿ ਜਿਵੇਂ ਪਹਿਲਾਂ ਚੱਲਦੇ ਸੀ ਦੇਖੋ ਬੈਂਬਰ ਵਗੈਰਾ ਦੇ। ਅੱਜ ਕੱਲ੍ਹ ਤਾਂ ਇਹ ਦੁਪੱਟੇ ਕੋਈ ਵੀ ਨਹੀਂ ਲੈਂਦਾ, ਇਹ ਪਹਿਲਾਂ ਦੇ ਦੁਪੱਟੇ ਨੇ ਦੇਖੋ ਜੀ। ਇਸ ਕਰਕੇ ਆਪਾਂ ਇਹ ਗੱਦੇ ਵਿੱਚ ਵਰਤਾਂਗੇ। ਇੱਕ ਆਪਾਂ ਲਵਾਂਗੇ ਜੀ ਰਜਾਈ ਦਾ ਉੱਪਰਲਾ ਛਾੜ, ਜਿਹੜਾ ਕਵਰ ਹੁੰਦਾ ਆਪਾਂ ਰਜਾਈ 'ਤੇ ਚੜਾਉਂਦੇ ਹੁੰਦੇ ਹਾਂ। ਇਹਨਾਂ ਦਾ ਵੀ ਦੇਖੋ ਹੁਣ ਟਰੈਂਡ ਨਹੀਂ ਹੈਗਾ, ਇਹ ਵੀ ਆਪਣੇ ਹਰ ਇੱਕ ਦੇ ਘਰ ਵਿੱਚ ਬੇਕਾਰ ਹੀ ਪਏ ਨੇ ਤੇ ਆਪਾਂ ਨੂੰ ਸਗੋਂ ਐਂ ਲੱਗਦਾ ਹੁੰਦਾ ਕਿ ਆਪਾਂ ਇਹਨਾਂ ਦਾ ਕੀ ਕਰੀਏ, ਕਿਵੇਂ ਇਹਨਾਂ ਨੂੰ ਵਰਤੋਂ ਵਿੱਚ ਲਿਆਈਏ। ਇਹ ਸਾਰਿਆਂ ਦੇ ਪਏ ਨੇ। ਦੇਖੋ ਅੱਜ ਕੱਲ੍ਹ ਤਾਂ ਸ਼ਨੀਲ ਦੇ ਬਹੁਤ ਸੋਹਣੇ ਕਵਰ ਆ ਰਹੇ ਨੇ, ਆਪਾਂ ਹਰ ਕੋਈ ਆਪਦੇ ਘਰਾਂ 'ਚ ਉਹੀਓ ਵਰਤਦਾ। ਪਰ ਦੇਖੋ ਇਹ ਗਰਮ ਵੀ ਹੁੰਦੇ ਨੇ, ਗਰਮ ਕਰਕੇ ਜੀ ਸਿੱਟਣ ਨੂੰ ਜੀਅ ਵੀ ਨਹੀਂ ਕਰਦਾ। ਚਲੋ ਆਪਾਂ ਨੂੰ ਐਂ ਹੁੰਦਾ ਵੀ ਵੈਸੇ ਕੋਈ ਨਾ ਕੋਈ ਇਹ ਤੋਂ ਕੰਮ ਲੈਤਾ ਜਾਵੇ। ਤੇ ਇਸ ਕਰਕੇ ਦੇਖੋ ਜੀ ਅੱਜ ਆਪਾਂ ਤੁਹਾਨੂੰ ਛੋਟਾ ਇੱਕ ਮੈਟ ਦੀ ਤਰ੍ਹਾਂ ਗੱਦਾ ਬਣਾ ਕੇ ਦਿਖਾਉਂਦੇ ਹਾਂ। ਵੈਸੇ ਤੁਸੀਂ ਵੱਡਾ ਛੋਟਾ ਆਪਣੇ ਮੁਤਾਬਕ ਕਿਵੇਂ ਵੀ ਦੇਖੋ ਜੀ ਕਰ ਸਕਦੇ ਹੋਗੇ। ਜਿਵੇਂ ਆਪਣੇ ਕੋਲੇ 5-7 ਦੁਪੱਟੇ ਨੇ ਤੇ ਇੱਕ ਆਪਾਂ ਲਵਾਂਗੇ ਜੀ ਇਹਦੇ ਵਿੱਚੋਂ ਛੋਟਾ ਜਿਹਾ ਪੀਸ ਕੱਪੜੇ ਦਾ। ਬਾਕੀ ਫੇਰ ਵੀ ਇਹ ਬਹੁਤ ਕੰਮ ਆਉਂਦਾ ਰਹਿੰਦਾ, ਆਪਾਂ ਇਹਨੂੰ ਸਾਂਭ ਕੇ ਰੱਖ ਦਾਂਗੇ, ਫੇਰ ਇਹਨੂੰ ਵਰਤਾਂਗੇ। ਤੇ ਦੇਖੋ ਜਿਵੇਂ 20 ਕੁ ਇੰਚ ਆਪਾਂ ਇਹਦੀ ਲਵਾਂਗੇ ਜੀ ਚੌੜਾਈ, 20 ਕੁ ਇੰਚ ਲੈਤੀ ਹੈ। ਤੁਸੀਂ ਵੱਧ ਘੱਟ ਕਿਵੇਂ ਮਰਜ਼ੀ ਲੈ ਸਕਦੇ ਹੋ, ਵੱਡਾ ਛੋਟਾ ਕਿੰਨਾ ਮਰਜ਼ੀ ਬਣਾ ਸਕਦੇ ਹੋ। ਆਪਾਂ ਜਸਟ ਤੁਹਾਨੂੰ ਇੱਕ ਆਈਡੀਆ ਦੇ ਰਹੇ ਹਾਂਗੇ ਕਿ ਤੁਸੀਂ ਇਸ ਤਰ੍ਹਾਂ ਗੱਦਾ ਬਿਨਾਂ ਰੂੰ ਤੋਂ, ਬਿਨਾਂ ਕੋਈ ਫਾਈਬਰ ਤੋਂ ਬਣਾ ਸਕਦੇ ਹੋ। ਦੇਖੋ ਇਸ ਹਿਸਾਬ ਨਾਲ ਆਪਾਂ ਇਹਦੀ ਲੰਬਾਈ ਲੈਤੀ ਸੀ 20 ਚੌੜਾਈ ਤੇ ਲੰਬਾਈ ਲੈ ਲਾਂਗੇ 22। 20 ਬਾਈ ਦਾ ਆਪਣੇ ਕੋਲੇ ਇਹ ਇੱਕ ਦੇਖੋ ਇਸ ਤਰ੍ਹਾਂ ਦਾ ਪੀਸ ਆ ਗਿਆ। ਇਹਨੂੰ ਆਪਾਂ ਇਸ ਹਿਸਾਬ ਨਾਲ ਕੱਟ ਕੇ ਦੇਖੋ ਇਹ ਲਫ ਜਾਂਦਾ ਕੱਪੜਾ, ਲਫਣ ਕਰਕੇ ਨਾ ਇਹ ਥੋੜ੍ਹਾ ਮੋਟਾ ਵੱਧ ਘੱਟ ਹੋਊਗਾ। ਦੇਖੋ ਆਪਾਂ ਇਹਨੂੰ ਸੈੱਟ ਕਰ ਲੈਂਦੇ ਆਂਗੇ ਤੇ ਸੈੱਟ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਦਾ ਗੱਦਾ ਜਿਹੜਾ ਬਣਾਉਣਾ ਉਹ ਕਿਵੇਂ ਬਣਾਉਣਾ। ਬਹੁਤ ਹੀ ਸਭ ਤੋਂ ਸੌਖਾ ਤਰੀਕਾ ਹੈ ਜੀ, ਕਿਤੇ ਵੀ ਮਰਜ਼ੀ ਬਹਿ ਕੇ ਆਪਾਂ ਇਹਨੂੰ ਬਣਾ ਸਕਦੇ ਹਾਂ। ਤੇ ਥੋੜ੍ਹਾ ਜਿਹਾ ਕੰਮ ਹੈ ਦੇਖੋ ਜਿਹੜਾ ਮਸ਼ੀਨ 'ਤੇ ਹੋਣਾ, ਬਾਕੀ ਹੱਥਾਂ ਨਾਲ ਹੋਊਗਾ। ਤੇ ਇਹਨੂੰ ਆਪਾਂ ਧੁੱਪੇ ਛਾਵੇਂ ਕਿਤੇ ਮਰਜ਼ੀ ਬਹਿ ਕੇ ਜਦੋਂ ਵੀ ਵਿਹਲੇ ਹੋਈਏ ਦੇਖੋ ਆਪਾਂ ਇਹ ਉਦੋਂ ਬਣਾ ਸਕਦੇ ਹਾਂ। ਜਿਵੇਂ ਦੇਖੋ ਆਪਾਂ 2.5-2.5 ਇੰਚ 'ਤੇ ਨਿਸ਼ਾਨ ਲਾਵਾਂਗੇ ਜੀ, ਇੰਨਾ 2.5 ਇੰਚ ਬਿਲਕੁਲ ਸਹੀ ਰਹਿੰਦਾ। 2.5-2.5 ਇੰਚ 'ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ, ਫਿਰ ਆਪਾਂ ਇਹੀ ਨਿਸ਼ਾਨ ਦੂਜੀ ਸਾਈਡ 'ਤੇ ਲਾਵਾਂਗੇ। ਆਪਾਂ ਦੇਖੋ ਐ ਨਿਸ਼ਾਨ ਲਾਤੇ ਤੇ ਹੁਣ ਆਪਾਂ ਦੂਸਰੀ ਸਾਈਡ 'ਤੇ ਵੀ ਇਸ ਤਰ੍ਹਾਂ ਲਗਾ ਦਾਂਗੇ। ਇਹ ਨਿਸ਼ਾਨਾਂ ਨੂੰ ਫਿਰ ਆਪਾਂ ਆਪਸ ਵਿੱਚ ਮਿਲਾ ਦਾਂਗੇ, ਫਿਰ ਆਪਾਂ ਲੰਬੀਆਂ ਲਾਈਨਾਂ ਇਹਦੇ ਉੱਤੇ ਲਗਾ ਦਾਂਗੇ।
ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਕੰਮ ਆਉਂਦਾ। ਛੋਟੇ ਛੋਟੇ ਜਿਹੜੇ ਆਪਾਂ ਇਹ ਮੈਟ ਜਾਂ ਗੱਦੇ ਆਪਾਂ ਬਣਾਉਣੇ ਆ ਸਰਦੀਆਂ ਦੇ ਵਿੱਚ, ਦੇਖੋ ਜੀ ਆਪਾਂ ਧੁੱਪੇ ਬਹਿਣਾ ਹੁੰਦਾ, ਜਿਵੇਂ ਆਪਾਂ ਨੂੰ ਆਦਤ ਹੁੰਦੀ ਹੈ ਧੁੱਪੇ ਬਹਿ ਕੇ ਸੁਖਮਨੀ ਸਾਹਿਬ ਦੇ ਪਾਠ ਕਰ ਲਓ, ਜਾਂ ਆਪਾਂ ਵੈਸੇ ਹੀ ਬਹਿ ਜਾਓ 10 ਮਿੰਟ ਧੁੱਪੇ ਵਾਸਤੇ। ਕਈ ਵਾਰ ਆਪਾਂ ਨੂੰ ਕੋਈ ਮੰਜੇ ਪੀੜ੍ਹੀਆਂ ਬਾਹਰ ਕੱਢਣੀਆਂ ਔਖੀਆਂ ਹੋ ਜਾਂਦੀਆਂ ਨੇ। ਆਪਾਂ ਦੇਖੋ ਜੀ ਇਹ ਛੋਟਾ ਜਿਹਾ ਮੈਟ ਹੈ, ਇਹਨੂੰ ਕਿਵੇਂ ਮਰਜ਼ੀ ਬਾਹਰ ਬਹਿ ਕੇ ਆਪਾਂ ਆਪਣਾ ਕੰਮ ਕਰ ਸਕਦੇ ਹਾਂ। ਛੋਟੇ ਬੱਚੇ ਹੁੰਦੇ ਨੇ ਆਪਣੇ ਘਰਾਂ ਦੇ ਵਿੱਚ, ਆਪਾਂ ਉਹਨਾਂ ਨੂੰ ਦੇਖੋ ਜੀ ਇਹਦੇ ਉੱਤੇ ਬਿਠਾ ਦਿਓ। ਠੰਡੇ ਫਰਸ਼ ਹੁੰਦੇ ਨੇ, ਸਰਦੀਆਂ ਦੇ ਵਿੱਚ ਆਪਾਂ ਨੂੰ ਔਖਾ ਹੁੰਦਾ ਕਿ ਬੱਚਿਆਂ ਨੂੰ ਠੰਡ ਲੱਗ ਜੂਗੀ। ਇਹ ਬੱਚਿਆਂ ਦੇ ਖੇਡਣ ਵਾਸਤੇ ਵੀ ਕੰਮ ਆ ਜੂਗਾ ਅਤੇ ਕਿਵੇਂ ਵੀ ਦੇਖੋ ਜੀ ਆਪਾਂ ਇਹਨੂੰ ਵਰਤ ਸਕਦੇ ਹਾਂ। ਲਓ ਜੀ, ਇਹੀ ਨਿਸ਼ਾਨ ਜਿਹੜੇ ਆਪਾਂ ਲਾਏ ਸੀ ਅਤੇ ਆਪਾਂ ਇਹਨੂੰ ਇਸ ਤਰ੍ਹਾਂ ਇਹ ਲੰਬੇ ਨਿਸ਼ਾਨ ਬਣਾ ਦਾਂਗੇ ਇਹਨਾਂ ਦੇ ਅਤੇ ਇਹਦੇ ਉੱਤੇ ਆਪਾਂ ਸਿਰਫ ਸੀਣਾ ਲਾਵਾਂਗੇ। 5 ਮਿੰਟਾਂ ਦੇ ਵਿੱਚ ਦੇਖੋ ਜੀ ਜਿਹੜੀਆਂ ਸਿੱਧੀਆਂ ਸੀਣਾ ਨੇ ਇਹ ਲੱਗ ਜਾਣਗੀਆਂ। ਉਸ ਤੋਂ ਬਾਅਦ ਦੇਖੋ ਆਪਾਂ ਹੱਥੀਂ ਕੰਮ ਕਰਨਾ, ਜੋ ਵੀ ਕਰਨਾ, ਅਤੇ ਇੰਨੇ 'ਚ ਆਪਣਾ ਗੱਦਾ ਹੈਗਾ ਜੀ, ਸਿਰਫ 15 ਕੁ ਮਿੰਟਾਂ ਦਾ ਕੰਮ ਹੈ ਜਿਹੜਾ ਗੱਦਾ ਬਣ ਕੇ ਤਿਆਰ ਹੋ ਜਾਊਗਾ। ਥੋੜ੍ਹਾ ਜਿਹਾ ਵੱਧ ਘੱਟ ਸੀ, ਆਪਾਂ ਇੱਕ ਸਾਈਡ ਤੋਂ ਕੱਟਤਾ ਅਤੇ ਹੁਣ ਆਪਾਂ ਦੇਖੋ ਜੀ ਇਹਦੇ ਉੱਤੇ ਸੀਣਾ ਲਗਾਵਾਂਗੇ। ਜਿਵੇਂ ਆਪਾਂ ਲੰਬੀਆਂ ਇਹ ਨਿਸ਼ਾਨ ਲਾਏ ਨੇ ਨਾ, ਉਸ ਹਿਸਾਬ ਨਾਲ ਆਪਾਂ ਸੀਣਾ ਲਾਉਣੀ ਹੈ ਇਹਨਾਂ ਉੱਤੇ। ਸੀਣਾ ਲਾ ਕੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਅੱਗੇ ਕੀ ਪ੍ਰੋਸੈਸ ਕਰਨਾ ਆਪਾਂ। ਲਓ ਜੀ, ਸੀਣਾ ਜਿਹੜੀਆਂ ਹੈਗੀਆਂ ਦੇਖੋ ਆਪਾਂ ਲਗਾਤੀਆਂ ਇਸ ਤਰ੍ਹਾਂ, ਇਹਨਾਂ ਦੇ ਉੱਤੇ ਉੱਤੇ ਇਸ ਤਰ੍ਹਾਂ ਹੀ ਸੀਣਾ ਲਾਤੀਆਂ। ਸਿਰਫ 8-10 ਸੀਣਾ ਸੀ ਜੀ, ਛੋਟਾ ਜਿਹਾ ਪੀਸ ਸੀਗਾ, ਇਸ ਕਰਕੇ ਆਪਾਂ ਸੀਣਾ ਲਾਤੀਆਂ। ਅਤੇ ਹੁਣ ਆਪਾਂ ਦੇਖੋ ਜੀ ਇਹਨੂੰ ਪੀਸਾਂ ਨੂੰ, ਇਹਨੂੰ ਜਿਹੜਾ ਦੁਪੱਟਾ ਆਪਣੇ ਕੋਲੇ, ਇਹਨਾਂ ਦੇ ਲੜ ਕੋਲੋਂ ਨਾ ਇਹਨੂੰ ਬਿਲਕੁਲ ਐਂ ਸਿੱਧਾ ਸਿੱਧਾ ਕਰ ਲਾਂਗੇ ਤਾਂ ਜੋ ਇੱਕੋ ਜਿੱਕਾ ਜਿਹੜਾ ਦੁਪੱਟਾ ਹੋ ਜੇ। ਤੁਸੀਂ ਦੇਖੋ ਇਹ ਦੁਪੱਟਾ ਆਪਾਂ ਸੈਂਟਰ ਇਹਦਾ ਕੱਢ ਕੇ ਸੈਂਟਰ ਦੇ ਵਿੱਚ ਆਪਾਂ ਕੋਈ ਵੀ ਚੀਜ਼ ਦੇਖੋ ਇਸ ਤਰ੍ਹਾਂ ਲਗਾ ਦੇਣੀ ਹੈ, ਜਿਵੇਂ ਆਪਣੇ ਕੋਲੇ ਬਰੋਚ ਪੈਨ ਹੁੰਦਾ ਜਾਂ ਆਪਣੇ ਕੋਲੇ ਸਿਰ ਦੀ ਸੂਈ ਹੁੰਦੀ ਹੈ ਲਾਉਣ ਵਾਲੀ। ਦੇਖੋ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਦੁਪੱਟੇ ਨੂੰ ਫਸਾ ਦੇਣਾ। ਇੱਦੋਂ ਬਾਅਦ 'ਚ ਦੁਪੱਟਾ ਦੇਖੋ ਇਹ ਨਿਕਲਦਾ ਨਹੀਂ। ਜਾਂ ਫਿਰ ਆਪਣੇ ਕੋਲੇ ਸਲਵਾਰਾਂ ਵਿੱਚ ਨਾਲੇ ਪਾਉਣ ਵਾਸਤੇ ਇੱਕ ਹੁੰਦਾ, ਬਾਜ਼ਾਰ 'ਚੋਂ ਮਿਲਦੀ ਹੁੰਦੀ ਹੈ ਦੇਖੋ ਸੂਈ ਜੀ, ਅਤੇ ਉਹਦੇ ਪਿੱਛੇ ਆਪਾਂ ਡੋਰੀ ਬੰਨ੍ਹ ਲੈਂਦੇ ਹਾਂ। ਇਹ ਡੋਰੀ ਉਹਦੇ ਵਿੱਚ ਇਸ ਤਰ੍ਹਾਂ ਬੰਨ੍ਹ ਕੇ ਆਪਾਂ ਉਹਦੇ ਨਾਲ ਵੀ ਪਾ ਸਕਦੇ ਹਾਂਗੇ। ਜਿਵੇਂ ਸੂਈ ਦੇਖੋ ਥੋੜ੍ਹੀ ਜਿਹੀ ਛੋਟੀ ਹੈ ਅਤੇ ਉਹਦੇ ਨਾਲ ਆਸਾਨੀ ਨਾਲ ਹੀ ਇਹ ਪੈ ਜਾਂਦਾ ਹੈਗਾ। ਉਹ ਅੱਜ ਮੈਨੂੰ ਲੱਭਿਆ ਨਹੀਂ, ਵੈਸੇ ਮੇਰੇ ਕੋਲ ਵੀ ਸੀਗਾ ਉਹ, ਅਤੇ ਇਸ ਕਰਕੇ ਦੇਖੋ ਜੀ ਮੈਂ ਸੂਈ ਦੇ ਨਾਲ ਹੀ ਕੰਮ ਚਲਾ ਰਹੀ ਹਾਂ ਆਪਣਾ। ਅਤੇ ਹੁਣ ਆਪਾਂ ਦੇਖੋ ਸੂਈ ਨੂੰ ਇਸ ਤਰ੍ਹਾਂ ਟਪਾਉਂਦੇ ਪਾਉਂਦੇ ਹੋਏ ਇਹਦੇ ਵਿੱਚ ਦੀ ਅਤੇ ਆਪਾਂ ਚੁੰਨੀ ਨੂੰ ਇਹਦੇ ਵਿੱਚ ਦੀ ਇਸ ਤਰ੍ਹਾਂ ਹੀ ਪਰੋ ਦੇਣਾ ਹੈਗਾ। ਆਸਾਨੀ ਦੇ ਨਾਲ ਹੀ ਦੇਖੋ ਜੀ ਇਹ ਪਰੋਇਆ ਜਾਂਦਾ, ਕਿਉਂਕਿ ਜਿਹੜਾ ਆਪਾਂ ਸੀਨ ਲਗਾਈ ਹੈ ਇਹ ਘੱਟੋ ਘੱਟ ਦੇਖੋ 2.5 ਇੰਚ ਦੀ ਹੈਗੀ ਹੈ, ਖੁੱਲ੍ਹਾ ਡੁੱਲ੍ਹਾ, ਕੋਈ ਭੀੜੀ ਉਹ ਨਹੀਂ ਹੈਗੀ। ਸੀਨਾ ਮਾਰੀਆਂ ਆਪਾਂ, ਭੀੜਾ ਹੋਵੇ ਤਾਂ ਆਪਾਂ ਨੂੰ ਥੋੜ੍ਹਾ ਜਿਹੀ ਦਿੱਕਤ ਵੀ ਆਉਂਦੀ ਹੈ ਇਸ ਤਰ੍ਹਾਂ ਕਰਨ ਦੇ ਵਿੱਚ। ਆਪਾਂ 2.5 ਇੰਚ 'ਤੇ ਦੇਖੋ ਜੀ ਨਿਸ਼ਾਨ ਲਾਇਆ ਸੀ, ਇਸ ਕਰਕੇ ਆਪਾਂ ਆਰਾਮਦਾਰੀ ਦੇ ਨਾਲ ਹੀ ਚੁੰਨੀਆਂ ਜਿਹੜੀਆਂ ਹੈਗੀਆਂ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਹੀ ਪਰੋ ਸਕਦੇ ਹਾਂ। ਤਿੰਨ ਚਾਰ ਚੁੰਨੀਆਂ ਆਪਾਂ ਤੁਹਾਨੂੰ ਪਰੋ ਕੇ ਦਿਖਾਉਣੇ ਆ ਕਿ ਕਿਸ ਤਰ੍ਹਾਂ ਪਰੋਣੀਆਂ ਨੇਗੀਆਂ।
ਤੇ ਉਸ ਤੋਂ ਬਾਅਦ ਦੇਖੋ ਜੀ, ਆਪਾਂ ਤੁਹਾਨੂੰ ਸਾਰੀਆਂ ਉਵੇਂ ਜੁੱਕਰ ਪਰੋ ਕੇ ਦਿਖਾਵਾਂਗੇ। ਦੇਖੋ, ਪਿਛਲਾ ਕੱਪੜਾ ਜਿਹੜਾ ਹੈ ਪਿੱਛੇ ਕਰਦੇ ਜਾਣਾ ਤੇ ਸੂਈ ਨੂੰ ਅੱਗੇ ਲੰਘਾਉਂਦੇ ਜਾਣਾ ਹੈਗਾ। ਇਹ ਗੱਦਾ ਦੇਖੋ ਜੀ, ਆਪਾਂ ਵੱਡਾ ਵੀ ਬਣਾ ਸਕਦੇ ਹਾਂ ਇਸ ਤਰ੍ਹਾਂ, ਸੌਫਟ ਬਹੁਤ ਹੈ, ਕਿਉਂਕਿ ਦੇਖੋ ਜਿਹੜੀਆਂ ਚੁੰਨੀਆਂ ਨੇਗੀਆਂ ਬਿਲਕੁਲ ਸੌਫਟ ਜਿਹਾ ਕੱਪੜਾ ਹੁੰਦਾ ਚੁੰਨੀਆਂ ਵਾਲਾ, ਇਸ ਕਰਕੇ ਆਪਾਂ ਇਹਦੇ ਵਿੱਚ ਚੁੰਨੀਆਂ ਵਰਤੀਆਂ ਨੇਗੀਆਂ। ਆਪਾਂ ਦੇਖੋ ਜੀ, ਇਸ ਤਰ੍ਹਾਂ ਹੀ ਕਰ ਦੇਣਾ ਇਹ ਕੱਪੜਾ, ਮੂਹਰੋਂ ਖਿੱਚ ਲਾਂਗੇ ਤੇ ਪਿੱਛੇ ਇਹਨੂੰ ਕੱਪੜੇ ਨੂੰ ਸਾਰੇ ਨੂੰ ਇਸ ਤਰ੍ਹਾਂ ਹੀ ਸਿੱਧਾ ਕਰ ਦਾਂਗੇ। ਲਓ, ਆਪਣੀ ਜਿਹੜੀ ਚੁੰਨੀ ਸੀਗੀ ਸਾਰੀ ਇਹਦੇ ਵਿੱਚ ਦੀ ਨਾ ਇਸ ਤਰ੍ਹਾਂ ਪਰੋਈ ਗਈ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਇੱਥੋਂ ਆਪਾਂ ਫੇਰ ਸੂਈ ਕੱਢ ਲੈਣੀ ਹੈ ਤੇ ਫਿਰ ਇਸੇ ਤਰ੍ਹਾਂ ਆਪਾਂ ਦੇਖੋ ਜੀ, ਜਿਹੜੀ ਆਪਣੀ ਚੁੰਨੀ ਹੈ ਫੇਰ ਇੱਕ ਹੋਰ ਕਲਰ ਦੀ ਲਵਾਂਗੇ ਤੇ ਫਿਰ ਆਪਾਂ ਦੂਜੀ ਜਿਹੜੀ ਲਾਈਨ ਬਣਾਈ ਹੋਈ ਹੈ ਆਪਾਂ ਉਹਦੇ ਵਿੱਚ ਦੀ ਟਪਾਵਾਂਗੇ। ਤੁਸੀਂ ਦੇਖੋ, ਜਿਹੜੀਆਂ ਵੇਸਟ ਚੁੰਨੀਆਂ ਫਾਲਤੂ ਜਿਹੜੀਆਂ ਨੀਚੇ ਲਮਕ ਰਹੀਆਂ ਨੇ, ਉਹਨਾਂ ਨੂੰ ਨਾਲ ਦੀ ਨਾਲ ਵੀ ਕੱਟ ਸਕਦੇ ਹੋ ਥੋੜ੍ਹੀ ਥੋੜ੍ਹੀ ਛੱਡ ਕੇ, ਤੇ ਨਹੀਂ ਤੁਸੀਂ ਦੇਖੋ ਜੀ ਇਹਨੂੰ ਬਾਅਦ 'ਚ ਸਾਰੇ ਨੂੰ ਕੱਟ ਸਕਦੇ ਹੋਗੇ। ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਵਧੀਆ ਇਹ ਗੱਦਾ। ਨਾਲੇ ਤਾਂ ਚੁੰਨੀਆਂ ਤਕਰੀਬਨ ਆਪਣੇ ਸਾਰਿਆਂ ਦੇ ਘਰੇ ਇਸ ਤਰ੍ਹਾਂ ਵੇਸਟ ਪਈਆਂ ਰਹਿੰਦੀਆਂ ਨੇਗੀਆਂ ਤਕਰੀਬਨ। ਦੇਖੋ, ਕਈ ਵਾਰ ਕੀ ਹੁੰਦਾ, ਆਪਣੇ ਵੀਰਾਂ ਦੀਆਂ ਪੱਗਾਂ ਵੀ ਹੁੰਦੀਆਂ ਨੇਗੀਆਂ ਤੇ ਪੱਗਾਂ ਵੀ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ, ਕਿਉਂਕਿ ਕਈ ਵਾਰ ਪੱਗ ਬਹੁਤ ਜ਼ਿਆਦਾ ਘਸ ਜਾਂਦੀ ਹੈ ਤੇ ਵਰਤਣ ਦੇ ਬੰਨ੍ਹਣ ਦੇ ਕੰਮ ਨਹੀਂ ਆਉਂਦੀ, ਕਲਰ ਖਰਾਬ ਹੋ ਜਾਂਦਾ। ਦੇਖੋ, ਕਲਰ ਤਾਂ ਆਪਾਂ ਦੁਬਾਰਾ ਵੀ ਕਰਾ ਲੈਂਦੇ ਹਾਂ, ਪਰ ਜਦੋਂ ਘਸ ਜਾਂਦੀ ਹੈ ਉਹ ਕਿਸੇ ਕੰਮ ਨਹੀਂ ਆਉਂਦੀ। ਤਾਂ ਦੇਖੋ, ਉਹ ਵੀ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਇੱਕ ਹੋਰ ਚੁੰਨੀ ਲੈਤੀ ਹੈ, ਇਸੇ ਤਰ੍ਹਾਂ ਆਪਾਂ ਇਹਨੂੰ ਚੁੰਨੀ ਨੂੰ ਇਹਦੇ ਵਿੱਚ ਪਰੋਵਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਇਹ ਆਪਣਾ ਛੋਟਾ ਜਿਹਾ ਗੱਦਾ ਬਣਾਇਆ ਹੋਇਆ ਕਿਵੇਂ ਦਾ ਲੱਗਿਆ। ਵੈਸੇ ਤਾਂ ਦੇਖੋ ਜੀ, ਆਪਾਂ ਹਰ ਇੱਕ ਤਰ੍ਹਾਂ ਦੀ ਵੀਡੀਓ ਪਾਈ ਹੋਈ ਹੈ ਆਪਣੀਆਂ ਭੈਣਾਂ ਵਾਸਤੇ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇਗੀਆਂ ਦੇਖੋ ਜੀ, ਆਪਣੇ ਜਿਵੇਂ ਕੱਪੜੇ ਹੁੰਦੇ ਨੇਗੇ ਬਣਾਉਣ ਵਾਲੇ, ਕੋਈ ਵੀ ਔਖੇ ਤੋਂ ਔਖਾ ਕੰਮ ਵੀ ਆਪਾਂ ਜਿਵੇਂ ਅੰਡਰ ਸ਼ਰਟਾਂ ਹੋ ਗਈਆਂ ਦੇਖੋ ਜੀ, ਬਰਾਵਾਂ ਹੋ ਗਈਆਂ, ਲੇਡੀਜ਼ ਅੰਡਰਵੀਅਰ ਹੋ ਗਏ, ਜੈਂਟਸ ਹੋ ਗਏ, ਆਪਾਂ ਕੋਈ ਕਵਰ ਹੋ ਗਏ, ਹਰ ਇੱਕ ਚੀਜ਼ ਦੇ ਆਪਾਂ ਤਕਰੀਬਨ ਸਾਰੀਆਂ ਵੀਡੀਓ ਐਵੇਂ ਦੀਆਂ ਪਾਉਂਦੇ ਹਾਂ, ਤਾਂ ਜੋ ਆਪਣੀਆਂ ਭੈਣਾਂ ਨੂੰ ਬਾਹਰ ਨਾ ਪੈਸੇ ਦੇਣੇ ਪੈਣ, ਆਪਣਾ ਜਿਹੜਾ ਕੰਮ ਹੁੰਦਾ ਜੀ ਛੋਟਾ ਮੋਟਾ ਆਪਣੇ ਘਰ ਦੇ ਵਿੱਚ ਹੀ ਕਰ ਸਕਣ ਅਤੇ ਆਪਣੇ ਕਾਫੀ ਸਾਰੇ ਪੈਸੇ ਵੀ ਬਚਾ ਸਕਣ। ਕਿਉਂਕਿ ਦੇਖੋ, ਬਾਹਰ ਇਹੋ ਜਿਹੇ ਕੰਮ ਕੋਈ ਨਹੀਂ ਕਰਕੇ ਦਿੰਦਾ ਹੈਗਾ, ਜੇ ਕਰਕੇ ਦਿੰਦੇ ਨੇ ਤਾਂ ਆਪਾਂ ਨੂੰ ਫਿਰ ਪੈਸੇ ਖਰਚਣੇ ਪੈਂਦੇ ਨੇ। ਘਰ ਵਿੱਚ ਜਦੋਂ ਵੀ ਆਪਾਂ ਫਰੀ ਹੋਈਏ ਤਾਂ ਆਪਾਂ ਖੁਦ ਹੀ ਦੇਖੋ ਆਪਣੇ ਇਹੋ ਜਿਹੇ ਕੰਮ ਕਰ ਸਕਦੇ ਹੁੰਦੇ ਆਂਗੇ। ਛੋਟੇ ਮੋਟੇ ਕੰਮ ਹੁੰਦੇ ਨੇ ਜੀ ਇਹ ਦੇਖੋ ਘਰ ਦੇ, ਅਤੇ ਖੁਦ ਨੂੰ ਹੀ ਆਪਾਂ ਨੂੰ ਕਰਨੇ ਪੈਂਦੇ ਹੁੰਦੇ ਨੇ।
ਲਓ ਜੀ, ਇਸੇ ਤਰ੍ਹਾਂ ਆਪਾਂ ਜਿਹੜਾ ਦੂਜਾ ਸੀਗਾ ਉਹ ਵੀ ਆਪਾਂ ਦੁਪੱਟਾ ਇਹਦੇ ਵਿੱਚ ਦੀ ਇਸ ਤਰ੍ਹਾਂ ਹੀ ਕੱਢ ਦਾਂਗੇ। ਇਹ ਕੰਮ ਤਾਂ ਦੇਖੋ ਜੀ ਬੈਠੇ ਬੈਠੇ ਆਪਾਂ ਬਜ਼ੁਰਗਾਂ ਨੂੰ ਕਰਕੇ ਦੇ ਦਈਏ, ਇਸ ਤਰ੍ਹਾਂ ਉਹਨਾਂ ਨੂੰ ਸਮਝਾ ਦਈਏ ਬੈਠੇ ਬੈਠੇ, ਦੇਖੋ ਉਹ ਵੀ ਕਰ ਸਕਦੇ ਨੇਗੇ, ਕਿਉਂਕਿ ਇਹਦੇ ਵਿੱਚ ਕੋਈ ਨਿਗਾਹ ਵਾਲਾ ਕੰਮ ਨਹੀਂ ਕਿ ਨਿਗਾਹ ਲੱਗੂਗੀ। ਅਤੇ ਇਹਦੇ ਵਿੱਚ ਤਾਂ ਦੇਖੋ ਜੀ ਆਰਾਮਦਾਰੀ ਦੇ ਨਾਲ ਹੀ ਇਹਦੇ ਵਿੱਚ ਚੁੰਨੀ ਨਿਕਲ ਜੂਗੀ ਅਤੇ ਆਰਾਮਦਾਰੀ ਦੇ ਨਾਲ ਹੀ ਇਹ ਕੰਮ ਆਪਣਾ ਜਿਹੜਾ ਹੈਗਾ ਬਜ਼ੁਰਗ ਵੀ ਕਰ ਸਕਦੇ ਨੇ ਬੈਠੇ ਬੈਠੇ। ਗੱਦਾ ਜਿਹੜਾ ਆਪਣਾ ਫਰੀ 'ਚ ਹੀ ਬਣ ਕੇ ਤਿਆਰ ਹੋ ਜੂਗਾ। ਨਾ ਕੋਈ ਰੂੰ ਦੀ ਲੋੜ ਹੈ ਅਤੇ ਨਾ ਕੋਈ ਆਪਾਂ ਨੂੰ ਫਾਈਬਰ ਦੀ ਲੋੜ ਹੈ। ਲਓ ਜੀ, ਦੋ ਪੀਸ ਆਪਾਂ ਕਰ ਲਏ। ਆਪਾਂ ਦੇਖੋ ਜੀ ਇਹ ਜਿਹੜੀ ਹੈਗੀ ਆ ਚੁੰਨੀ, ਇਹ ਵੀ ਇਹਦੇ ਵਿੱਚ ਦੀ ਪਰੋਤੀ। ਇਸੇ ਤਰ੍ਹਾਂ ਆਪਾਂ ਹੁਣ ਇੱਕ ਦੋ ਪੀਸ ਤੁਹਾਨੂੰ ਹੋਰ ਇਸ ਤਰ੍ਹਾਂ ਕਰਕੇ ਦੇਵਾਂਗੇ, ਬਾਕੀ ਆਪਾਂ ਤੁਹਾਨੂੰ ਸਾਰਾ ਕੰਪਲੀਟ ਕਰਕੇ ਦਿਖਾਵਾਂਗੇ। ਜੇਕਰ ਆਪਾਂ ਦੇਖੋ ਜੀ ਕੋਈ ਵੱਡੀ ਚੀਜ਼ ਨਾਲ ਇਸ ਤਰ੍ਹਾਂ ਪਰੋਈਏ ਤਾਂ ਬਹੁਤ ਹੀ ਛੇਤੀ ਪਰੋਇਆ ਜਾਂਦਾ ਹੈਗਾ। ਜਿਵੇਂ ਸੂਈ ਹੈ, ਥੋੜ੍ਹੀ ਜਿਹੀ ਮੈਨੂੰ ਟਾਈਮ ਲੱਗ ਰਿਹਾ ਸੂਈ ਦੇ ਨਾਲ, ਵੈਸੇ ਤਾਂ ਸੂਈ ਦੇ ਨਾਲ ਵੀ ਕੰਮ ਬਹੁਤ ਜਲਦੀ ਹੋ ਰਿਹਾ, ਅਤੇ ਪਰ ਫਿਰ ਵੀ ਜੇ ਤੁਸੀਂ ਕੋਈ ਵੱਡੀ ਕੋਈ ਚੀਜ਼ ਨਾਲ ਪਰੋਵੋ ਤਾਂ ਬਹੁਤ ਛੇਤੀ ਜਿਹੜਾ ਹੈਗਾ ਜੀ ਇਹ ਕੰਮ ਹੋ ਜਾਊਗਾ ਆਪਣਾ। ਆਪਾਂ ਦੇਖੋ ਪਹਿਲਾਂ ਵੀ ਵੀਡੀਓ ਪਾਈ ਸੀ ਆਪਣੀਆਂ ਭੈਣਾਂ ਨੂੰ ਜਿਹੜਾ ਜੀ ਚੁੰਨੀਆਂ ਦੇ ਵਿੱਚੋਂ ਰੰਗ ਕੱਢ ਕੇ ਰੰਗ ਕਾਟ ਕਰਨਾ ਅਤੇ ਉਸ ਤੋਂ ਬਾਅਦ ਆਪਾਂ ਉਸੇ ਚੁੰਨੀ ਨੂੰ ਕੋਈ ਹੋਰ ਕਲਰ ਦੀ ਡਾਈ ਕਰਨਾ, ਇਹ ਵੀ ਆਪਣੀਆਂ ਵੀਡੀਓ ਆਪਾਂ ਪਹਿਲਾਂ ਪਾਈਆਂ ਹੋਈਆਂ ਨੇ। ਤੁਸੀਂ ਆਪਣੇ ਚੈਨਲ 'ਤੇ ਤੁਸੀਂ ਚਾਹੋ ਤਾਂ ਦੇਖੋ ਜੀ ਉਹ ਵੀ ਦੇਖ ਸਕਦੇ ਹੋ। ਕਈ ਵਾਰ ਚੁੰਨੀਆਂ ਆਪਣੇ ਕੋਲੇ ਸਾਰੀਆਂ ਨਵੀਂ ਪਈਆਂ ਹੁੰਦੀਆਂ ਨੇ, ਸੂਟ ਆਪਣੇ ਫਟ ਜਾਂਦੇ ਨੇ, ਦੁਪੱਟੇ ਹੁੰਦੇ ਨੇ ਆਪਣੇ ਕੋਲੇ ਵੇਸਟ ਪਏ ਰਹਿੰਦੇ ਨੇ, ਅਤੇ ਆਪਾਂ ਇੱਕ ਕਲਰ ਉਤਾਰ ਕੇ ਅਤੇ ਦੂਸਰੇ ਕਲਰ ਦਾ ਦੁਪੱਟਾ ਕਿਵੇਂ ਵੀ ਦੇਖੋ ਜੀ ਕਰਾ ਸਕਦੇ ਆਂਗੇ ਉਹਦੇ ਨਾਲ। ਅਤੇ ਇਸ ਕਰਕੇ ਆਪਾਂ ਇਹ ਦੋਨੇ ਤਿੰਨੇ ਤਰ੍ਹਾਂ ਦੀਆਂ ਵੀਡੀਓ ਪਾਈਆਂ ਹੋਈਆਂ ਨੇਗੀਆਂ। ਪਹਿਲਾਂ ਵੀ ਹੋਰ ਵੀ ਬਹੁਤ ਆਪਣੀਆਂ ਇਹੋ ਜਿਹੀਆਂ ਵੀਡੀਓ ਨੇਗੀਆਂ ਜਿਹੜੀਆਂ ਕਿ ਚੁੰਨੀ ਦੇ ਨਾਲ ਦੀਆਂ ਨੇਗੀਆਂ, ਚੁੰਨੀਆਂ ਹੀ ਆਪਾਂ ਉਹਦੇ ਵਿੱਚ ਵਰਤ ਕੇ ਦਿਖਾਈਆਂ ਨੇਗੀਆਂ, ਅਤੇ ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਚੁੰਨੀਆਂ ਦਾ ਆਪਾਂ ਕਿਵੇਂ ਕਿਵੇਂ ਦੇਖੋ ਆਪਾਂ ਉਹਨਾਂ ਨੂੰ ਵਰਤਿਆ ਹੋਇਆ। ਇਹ ਵੀ ਇੱਕ ਵੱਖਰਾ ਤਰੀਕਾ ਸੀਗਾ, ਮੈਂ ਸੋਚਿਆ ਵੀ ਇਹ ਵੀ ਦੇਖੋ ਜੀ ਆਪਣਾ ਨਾਲੇ ਗੱਦਾ ਕੰਮ ਆ ਜਾਊਗਾ ਛੋਟਾ ਜਿਹਾ, ਆਪਾਂ ਕਿਤੇ ਵੀ ਮਰਜ਼ੀ ਇਹਨੂੰ ਮਤਲਬ ਕਿ ਚੱਕ ਧਰ, ਵੱਡਾ ਕਰਨ ਦੀ ਬਜਾਏ ਛੋਟਾ ਜਿਹਾ ਆਪਣੇ ਕੰਮ ਆ ਜਾਊਗਾ, ਇਸ ਕਰਕੇ ਮੈਂ ਛੋਟਾ ਬਣਾ ਰਹੀ ਆਂਗੀ। ਅਤੇ ਦੇਖੋ ਇਹ ਵੀ ਆਪਾਂ ਇਸ ਕਰਕੇ ਚੁੰਨੀ ਇਹਦੇ ਵਿੱਚ ਵਰਤ ਰਹੇ ਆਂਗੇ। ਚੁੰਨੀਆਂ ਜਿਹੜੀਆਂ ਹੁੰਦੀਆਂ ਵੇਸਟ ਦੇਖੋ ਜੀ ਆਪਣੇ ਘਰੇ ਫ਼ਾਲਤੂ ਪਈਆਂ ਹੁੰਦੀਆਂ ਨੇ, ਤਾਂ ਆਪਾਂ ਉਹਨਾਂ ਨੂੰ ਕਿਵੇਂ ਵੀ ਵਰਤ ਸਕਦੇ ਹਾਂ ਦੇਖੋ। ਲਓ ਜੀ, ਆਪਾਂ ਇਹ ਇਸ ਤਰ੍ਹਾਂ ਸਾਰੀਆਂ ਲੜੀਆਂ ਕੰਪਲੀਟ ਕਰਾਂਗੇ। ਹੁਣ ਪਿੱਛੋਂ ਖਿੱਚ ਦਾਂਗੇ ਅਤੇ ਮੂਹਰੋਂ ਦੇਖੋ ਜੀ ਆਪਣੇ ਆਪੇ ਚੁੰਨੀ ਅੱਗੇ ਹੋ ਜਾਂਦੀ ਹੈ।
ਬਹੁਤ ਸੋਹਣਾ ਬਣਦਾ ਵੈਸੇ ਇਹ ਗੱਦਾ, ਪਤਾ ਵੀ ਨਹੀਂ ਲੱਗਦਾ ਕਿ ਆਪਾਂ ਇਹਦੇ ਵਿੱਚ ਕੀ ਪਾਇਆ। ਤੁਸੀਂ ਦੇਖੋ ਜੀ, ਜੇ ਤੁਹਾਨੂੰ ਨਹੀਂ ਵੀ ਚੁੰਨੀਆਂ ਦਾ, ਕਈ ਵਾਰ ਆਪਾਂ ਨੂੰ ਵਹਿਮ ਹੁੰਦਾ ਇਸ ਚੀਜ਼ ਦਾ ਕਿ ਆਪਾਂ ਚੁੰਨੀਆਂ ਜਿਹੜੀਆਂ ਹੈਗੀਆਂ ਪੈਰਾਂ ਵਿੱਚ ਨਹੀਂ ਰੋਲਣੀਆਂ, ਅਤੇ ਆਪਾਂ ਦੇਖੋ ਇਸ ਤਰ੍ਹਾਂ ਦਾ ਨਾ ਇੱਕ ਪੈਦਾਨ ਵੀ ਬਣਾ ਸਕਦੇ ਹਾਂ। ਪਰ ਤੁਸੀਂ ਚੁੰਨੀਆਂ ਦੀ ਜਗ੍ਹਾ 'ਤੇ ਉਹਦੇ ਵਿੱਚ ਕੁਛ ਵੀ ਵੇਸਟ ਕੱਪੜੇ, ਜਿਵੇਂ ਕੋਈ ਪੁਰਾਣੇ ਧਰਾਣੇ ਜਾਂ ਕੋਈ ਛੋਟੀਆਂ ਕਟਿੰਗਾਂ ਕੱਪੜਿਆਂ ਦੀਆਂ, ਉਹ ਵੀ ਇਹਦੇ ਵਿੱਚ ਪਾ ਸਕਦੇ ਹੋਗੇ। ਆਪਾਂ ਤਾਂ ਸਿਰਫ ਲਾਈਨਾਂ ਹੀ ਕੰਪਲੀਟ ਕਰਨੀ ਹੈ, ਚੁੰਨੀਆਂ ਨਹੀਂ ਤੁਸੀਂ ਚਾਹੁੰਦੇ ਕਿ ਇਹਦਾ ਤੁਸੀਂ ਪੈਦਾਨ ਬਣਾ ਰਹੇ ਗੱਦੇ ਵਿੱਚ, ਤਾਂ ਦੇਖੋ ਜੀ ਆਪਾਂ ਪਾ ਹੀ ਸਕਦੇ ਹਾਂ। ਚੁੰਨੀਆਂ ਦਾ ਆਪਾਂ ਨੂੰ ਕੋਈ ਲੱਗਦਾ ਕਿ ਆਪਾਂ ਚੁੰਨੀਆਂ ਪੈਰਾਂ ਵਿੱਚ ਨਹੀਂ ਰੋਲਣੀਆਂ, ਤਾਂ ਆਪਾਂ ਦੇਖੋ ਜੀ ਇਹ ਪੈਦਾਨ, ਇਹਨੂੰ ਪੈਦਾਨ ਦੀ ਤਰ੍ਹਾਂ ਵਰਤ ਸਕਦੇ ਹਾਂ। ਅਤੇ ਚੁੰਨੀਆਂ ਦੀ ਜਗ੍ਹਾ 'ਤੇ ਆਪਾਂ ਛੋਟੇ ਛੋਟੇ ਕੱਪੜਿਆਂ ਦੀਆਂ ਕਟਿੰਗਾਂ ਹੁੰਦੀਆਂ ਨੇ ਜਿਹੜੀਆਂ, ਉਹ ਵੀ ਇਹਦੇ ਵਿੱਚ ਪਾ ਸਕਦੇ ਹਾਂ। ਲਓ ਜੀ, ਸਾਰੀਆਂ ਲਾਈਨਾਂ ਸੀ ਆਪਾਂ ਕੰਪਲੀਟ ਕਰ ਦੀਆਂ, ਸਿਰਫ ਆਪਣੀ ਇੱਕ ਲਾਈਨ ਰਹਿ ਗਈ ਅਤੇ ਉਹ ਆਪਾਂ ਕੰਪਲੀਟ ਕਰ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਆਲੇ ਦੁਆਲੇ ਲਾਵਾਂਗੇ ਜੀ, ਕੋਈ ਵੀ ਕੱਪੜਾ ਲੈ ਲੈਣਾ, ਆਪਾਂ ਇਹਦੀ ਪਾਈਪਿੰਗ ਲਗਾਵਾਂਗੇ। ਇੱਕ ਮੈਂ ਗੱਦਾ ਜਿਹੜਾ ਸੀਗਾ ਵੱਡਾ ਵੀ ਬਣਾਇਆ ਹੋਇਆ ਅਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਉਹ ਥੋੜ੍ਹਾ ਜਿਹਾ ਆਪਾਂ ਦੇਖੋ ਜੀ ਵੱਡਾ ਬਣਾਇਆ, ਉਹਦੇ ਦੋ ਤਿੰਨ ਬੰਦੇ ਬਹਿ ਸਕਦੇ ਨੇਗੇ, ਅਤੇ ਉਹ ਆਪਾਂ ਥੋੜ੍ਹਾ ਜਿਹਾ ਵੱਡਾ ਹੀ ਬਣਾਇਆ ਸੀਗਾ ਵੀ ਧੁੱਪੇ ਮੈਂ ਤਕਰੀਬਨ ਜਦੋਂ ਸਰਦੀਆਂ ਦੇ ਵਿੱਚ ਮਸ਼ੀਨ 'ਤੇ ਕੰਮ ਕਰਦੀ ਹਾਂ ਤਾਂ ਮੈਂ ਧੁੱਪੇ ਨਾ ਉਹ ਗੱਦਾ ਨੀਚੇ ਸਿੱਟ ਲੈਂਦੀ ਹਾਂ ਫਰਸ਼ 'ਤੇ, ਫਰਸ਼ ਠੰਡਾ ਹੁੰਦਾ, ਉਹ ਮੈਂ ਇਸ ਵਾਸਤੇ ਬਣਾਇਆ ਸੀਗਾ। ਅਤੇ ਇਹ ਮੈਂ ਬਣਾ ਰਹੀ ਹਾਂ ਜੀ ਵੈਸੇ ਛੋਟਾ ਜਿਹਾ, ਜਿਵੇਂ ਸਾਨੂੰ ਆਪਾਂ ਨੂੰ ਆਦਤ ਹੁੰਦੀ ਹੈ ਵੀ ਧੁੱਪੇ ਬਹਿ ਜਾਓ ਚੱਕ ਕੇ, ਇਹ ਆਪਾਂ ਛੋਟਾ ਜਿਹਾ ਇਸ ਵਾਸਤੇ ਬਣਾਇਆ ਸੀਗਾ। ਲਓ ਜੀ, ਆਪਾਂ ਇਹ ਲੜੀ ਸਾਰੀ ਕੰਪਲੀਟ ਕਰਤੀ ਅਤੇ ਹੁਣ ਆਪਾਂ ਇਹਦੇ ਆਲੇ ਦੁਆਲੇ ਪਾਈਪਿੰਗ ਲਾਵਾਂਗੇ। ਜਿਹੜੀਆਂ ਆਪਣੇ ਕੋਲੇ ਚੁੰਨੀਆਂ ਦੇਖੋ ਜੀ ਵੇਸਟ ਹੈਗੀਆਂ, ਵਧੀਆਂ ਥੋੜ੍ਹੀਆਂ ਜਿਹੀਆਂ, ਉਹ ਆਪਾਂ ਨਾ ਹੱਥ ਦੀ ਮਦਦ ਦੇ ਨਾਲ ਅੰਦਰ ਹੀ ਆਪਾਂ ਕਰ ਦਾਂਗੇ। ਉਸ ਤੋਂ ਬਾਅਦ ਦੇਖੋ ਆਪਾਂ ਪਾਈਪਿੰਗ ਲਗਾਉਣੀ ਇਹਦੇ ਉੱਤੇ। 10 ਕੁ ਮਿੰਟ ਦੇਖੋ ਜੀ ਮੈਨੂੰ ਲੱਗੇ ਨੇ ਸਿਰਫ ਇਹ ਗੱਦਾ ਕੰਪਲੀਟ ਕਰਨ 'ਤੇ। 10 ਮਿੰਟਾਂ ਦੇ ਵਿੱਚ ਹੀ ਗੱਦਾ ਬਣ ਕੇ ਤਿਆਰ ਹੋ ਜਾਊਗਾ। ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ, ਕਿਉਂਕਿ ਦੇਖੋ ਜੀ ਆਪਾਂ ਨੂੰ ਐਂ ਹੁੰਦਾ ਕਿ ਆਪਣੀਆਂ ਭੈਣਾਂ ਨੂੰ ਆਪਣੀ ਚੀਜ਼ ਬਣੀ ਹੋਈ ਪਸੰਦ ਆਈ ਹੈ ਜਾਂ ਨਹੀਂ ਆਈ, ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਆਪਾਂ ਸਾਰੀਆਂ ਚੁੰਨੀਆਂ ਸੀ ਜਿਹੜੀਆਂ ਆਪਣੇ ਕੋਲੇ ਆਪਾਂ ਇਹਦੇ ਵਿੱਚ ਵਰਤ ਲਈਆਂ ਇਸ ਤਰ੍ਹਾਂ, ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਸੈੱਟ ਕਰ ਦਿੰਦੇ ਆਂਗੇ। ਅਤੇ ਉਸ ਤੋਂ ਬਾਅਦ ਦੇਖੋ ਜਿਹੜੀਆਂ ਚੁੰਨੀਆਂ ਆਪਣੇ ਕੋਲੇ ਥੋੜ੍ਹੀਆਂ ਥੋੜ੍ਹੀਆਂ ਰੱਖ ਕੇ ਬਾਕੀ ਆਪਾਂ ਫਾਲਤੂ ਚੁੰਨੀਆਂ ਦੀ ਕਟਿੰਗ ਕਰ ਦਿੰਦੇ ਆਂਗੇ। ਜਿਹੜੀਆਂ ਆਪਾਂ ਥੋੜ੍ਹੀਆਂ ਥੋੜ੍ਹੀਆਂ ਵਧਵੀਆਂ ਛੱਡਾਂਗੇ, ਉਹ ਆਪਾਂ ਇਹਦੇ ਵਿੱਚ ਹੀ ਹੱਥ ਦੀ ਮਦਦ ਨਾਲ ਦੇਖੋ ਕਵਰ ਕਰ ਦਾਂਗੇ। ਗੱਦਾ ਸਾਰਾ ਆਪਣਾ ਦੇਖੋ ਜੀ ਹੋ ਗਿਆ ਕੰਪਲੀਟ। ਵੇਸਟ ਚੁੰਨੀਆਂ ਆਪਾਂ ਫਾਲਤੂ ਕੱਟਦੀਆਂ।
ਹੁਣ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਸੈੱਟ ਕਰ ਲੈਣੇ ਆ। ਦੇਖੋ ਤੁਸੀਂ, ਬਿਲਕੁਲ ਸੌਫਟ ਗੱਦਾ ਬਣਿਆ ਜੀ ਇਹ। ਬਣਾ ਕੇ ਜ਼ਰੂਰ ਦੇਖਿਓ ਤੁਸੀਂ ਐਵੇਂ ਦਾ ਗੱਦਾ। ਇਹ ਨਿੱਕੇ ਨਿੱਕੇ ਗੱਦਾ ਦੇਖੋ, ਜੇ ਆਪਾਂ ਇਸ ਤਰ੍ਹਾਂ ਬਣਾ ਲਈਏ, ਕਈ ਵਾਰ ਕੀ ਹੁੰਦਾ ਜੀ, ਆਪਣੇ ਘਰ ਦੇ ਜਿਵੇਂ ਛੋਟੇ ਬੱਚੇ ਹੁੰਦੇ ਆ, ਆਪਾਂ ਵੱਡਾ ਗੱਦਾ ਬੱਚੇ ਬਾਥਰੂਮ ਵਗੈਰਾ ਕਰਕੇ ਖਰਾਬ ਕਰ ਦਿੰਦੇ ਨੇ। ਆਪਾਂ ਇਹ ਛੋਟਾ ਜਿਹਾ ਗੱਦਾ ਮੰਜੇ 'ਤੇ ਇਸ ਤਰ੍ਹਾਂ ਹੀ ਵਿਛਾ ਕੇ ਇਹਨੂੰ ਵੀ ਆਪਾਂ ਬੱਚੇ ਨੂੰ ਇਹਦੇ ਉੱਤੇ ਪਾ ਸਕਦੇ ਹਾਂ, ਕਿਉਂਕਿ ਦੇਖੋ ਕੱਪੜਾ ਜਿਹੜਾ ਆਪਾਂ ਉੱਪਰ ਲਾਇਆ ਉਹ ਗਰਮ ਕੱਪੜਾ, ਸਰਦੀਆਂ ਦੇ ਵਿੱਚ ਦੇਖੋ ਸਹੀ ਵੀ ਰਹਿੰਦਾ ਇਹ ਕੱਪੜਾ। ਅਤੇ ਵਿੱਚ ਵੀ ਦੇਖੋ ਜੀ, ਇਹ ਕੋਈ ਆਪਾਂ ਇਹਦੇ ਵਿੱਚ ਕੁਛ ਇਹੋ ਜਿਹਾ ਨਹੀਂ ਪਾਇਆ ਹੈਗਾ ਜਿਹੜਾ ਬੱਚੇ ਨੂੰ ਕੋਈ ਚੁਭੇ, ਅਤੇ ਇਹ ਬਿਲਕੁਲ ਹੀ ਸੋਫਟ ਲੱਗਦਾ ਦੇਖਣ 'ਚ ਆਪਾਂ ਨੂੰ। ਜ਼ਰੂਰ ਇਹ ਲੈਣਾ ਜੀ, ਇਸ ਤਰ੍ਹਾਂ ਲੱਗ ਰਹੀਆਂ ਨੇ ਅਤੇ ਪਰ ਬਿਲਕੁਲ ਸੋਫਟ ਗੱਦਾ ਇਹ। ਲਓ ਜੀ, ਇਹ ਹੁਣ ਆਪਾਂ ਸਾਰਾ ਇਸ ਤਰ੍ਹਾਂ ਹੀ ਐਂ ਕਰ ਦਾਂਗੇ। ਕੋਈ ਵੀ ਆਪਾਂ ਕੱਪੜਾ ਲੈ ਕੇ ਆਲੇ ਦੁਆਲੇ ਦੇਖੋ ਇਹਦੇ ਹੀ ਆਪਾਂ ਪਾਈਪਿੰਗ ਦੀ ਤਰ੍ਹਾਂ ਇੱਕ ਪਾਈਪਿੰਗ ਲਾਵਾਂਗੇ ਬਸ, ਤਾਂ ਜੋ ਆਪਣਾ ਜਿਹੜਾ ਇਹ ਮੈਂ ਬਣਿਆ ਹੋਇਆ ਗੱਦਾ ਦੇਖਣ 'ਚ ਸੋਹਣਾ ਲੱਗੇ। ਅਤੇ ਜਿਹੜੀਆਂ ਆਪਾਂ ਦੇਖੋ ਜੀ ਇਹਦੇ ਵਿੱਚ ਚੁੰਨੀਆਂ ਦੁਪੱਟੇ ਪਾਏ ਆ, ਇਹ ਵੀ ਬਾਹਰ ਨਹੀਂ ਨਿਕਲਣਗੇ। ਜੇਕਰ ਆਪਾਂ ਇਹ 'ਤੇ ਆਈਂ ਟਾਂਕੇ ਲਾ ਦਾਂਗੇ ਤਾਂ ਦੇਖੋ ਇੰਨਾ ਵਧੀਆ ਨਹੀਂ ਲੱਗਦਾ, ਪਾਈਪਿੰਗ ਲੱਗੀ ਨਾਲ ਥੋੜ੍ਹਾ ਜਿਹਾ ਸੋਹਣਾ ਲੱਗੂਗਾ। ਇਸ ਕਰਕੇ ਆਪਾਂ ਇਹਦੇ ਉੱਤੇ ਲਗਾਵਾਂਗੇ ਪਾਈਪਿੰਗ। ਦੋਨੇ ਸਾਈਡਾਂ ਪਹਿਲਾਂ ਆਪਾਂ ਇਸ ਤਰ੍ਹਾਂ ਹੀ ਕਵਰ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਕੋਈ ਵੀ ਕੱਪੜਾ ਲੈ ਲੈਣਾ, ਇੱਕ ਸਾਈਡ 'ਤੇ ਲਗਾ ਕੇ ਦੂਜੀ ਸਾਈਡ 'ਤੇ ਪਲਟਾ ਕੇ ਦੇਖੋ ਜੀ ਆਪਾਂ ਇਹਨੂੰ ਅੰਦਰ ਨੂੰ ਐਂ ਫੋਲਡ ਕਰ ਦਾਂਗੇ। ਆਪਣੇ ਕੋਲ ਇਹ ਕੱਪੜਾ ਥੋੜ੍ਹਾ ਸੀ, ਮੈਂ ਇਹਦੇ ਵਿੱਚ ਜੋੜ ਪਾਉਂਗੀ। ਜੋੜ ਪਾਉਣ ਤੋਂ ਬਾਅਦ ਅਤੇ ਆਪਾਂ ਇਹ ਬਣਾਵਾਂਗੇ। ਇਹ ਬਣਿਆ ਹੋਇਆ ਤੁਹਾਨੂੰ ਦਿਖਾਉਣੀ ਆ ਬਣਾ ਕੇ ਕਿ ਕਿੰਨਾ ਸੋਹਣਾ ਇਹ ਬਣੂਗਾ। ਲਓ ਜੀ, ਇਹ ਆਪਾਂ ਸਾਰਾ ਪਾਈਪਿੰਗ ਲਾ ਕੇ ਕੰਪਲੀਟ ਕਰਤਾ। ਦੇਖੋ ਇਸ ਤਰ੍ਹਾਂ ਵੈਸੇ ਐਂ ਇਕੱਠਾ ਹੋ ਜਾਂਦਾ, ਪਰ ਜਿਹੜੀ ਆਪਾਂ ਪਾਈਪਿੰਗ ਲਾਈ ਸੀ ਇਹ ਦੇਖੋ ਹੁਣ ਥੋੜ੍ਹੀ ਥੋੜ੍ਹੀ ਐਂ ਲੱਗਦਾ ਜਿਵੇਂ ਫਰਿੱਲ ਜਿਹੀ ਲੱਗੀ ਹੁੰਦੀ ਹੈ, ਕਿਉਂਕਿ ਇਹ ਕੱਪੜਾ ਹੀ ਇਸ ਹਿਸਾਬ ਦਾ ਹੈਗਾ ਜਿਹੜਾ ਆਪਾਂ ਇਹਦੇ ਵਿੱਚ ਰਜਾਈ ਦੇ ਚੰਦੇ ਵਾਲਾ ਵਰਤਿਆ ਹੈਗਾ। ਅਤੇ ਇਸ ਨਾਲ ਦੇਖੋ ਇਹ ਥੋੜ੍ਹਾ ਜਿਹਾ ਨਾ ਐਂ ਲੱਗਦਾ ਆਪਾਂ ਨੂੰ ਕਿ ਫਰਿੱਲ ਆਪਾਂ ਫਰਿੱਲ ਲਾਈ ਹੈ, ਲਾਈ ਆਪਾਂ ਪਾਈਪਿੰਗ ਹੀ ਹੈ। ਲਓ ਜੀ, ਆਪਾਂ ਹੁਣ ਤੁਹਾਨੂੰ ਦੂਸਰਾ ਗੱਦਾ ਵੀ ਦਿਖਾ ਦਿੰਦੇ ਹਾਂ ਜਿਹੜਾ ਕਿ ਆਪਣੇ ਕੋਲੇ ਬਣਿਆ ਹੋਇਆ, ਉਹ ਕਿਵੇਂ ਦਾ ਬਣਿਆ ਅਤੇ ਕਿੱਡਾ ਕੁ ਵੱਡਾ ਬਣਿਆ। ਤੁਸੀਂ ਵੱਡੇ ਛੋਟੇ ਦੇਖੋ ਜੀ ਆਪਣੇ ਮੁਤਾਬਕ ਕੋਈ ਵੀ ਬਣਾ ਸਕਦੇ ਹੋ। ਇਹ ਆਪਾਂ ਬਣਾਇਆ ਜੀ ਇਸ ਤਰ੍ਹਾਂ। ਘਰ ਦੇ ਵਿੱਚ ਆਪਾਂ ਕੋਈ ਛੋਟੀ ਮੋਟੀ ਪੂਜਾ ਕਰਨੀ ਹੈ, ਆਪਾਂ ਨੂੰ ਲੋੜ ਹੈ, ਆਪਾਂ ਇਹ ਵਿਛਾ ਕੇ ਦੇਖੋ ਉੱਤੇ ਚਾਦਰ ਵਿਛਾ ਕੇ ਕਿਵੇਂ ਮਰਜ਼ੀ ਆਪਾਂ ਵਰਤ ਸਕਦੇ ਹਾਂ। ਇਹ ਵੇਸਟ ਚੀਜ਼ਾਂ ਤੋਂ ਬਣੀਆਂ ਹੋਈਆਂ ਚੀਜ਼ਾਂ ਆਪਣੇ ਬਹੁਤ ਕੰਮ ਆਉਂਦੀਆਂ ਨੇਗੀਆਂ। ਲਓ ਜੀ, ਇਹ ਆਪਾਂ ਵੱਡਾ ਬਣਾਇਆ ਸੀ, ਇਹ ਛੋਟਾ ਬਣਾਇਆ ਸੀ। ਤੁਸੀਂ ਚਾਹੋ ਤਾਂ ਇਹਨੂੰ ਪਾਇਦਾਨ ਦੀ ਤਰ੍ਹਾਂ ਤੁਸੀਂ ਕਿਵੇਂ ਮਰਜ਼ੀ ਉਹਨੂੰ ਵਰਤ ਸਕਦੇ ਹੋ। ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ।